ਚੋਣ ਨਤੀਜੇ ਆ ਚੁੱਕੇ ਨੇ ਤੇ ਗੱਲ ਆਪਾਂ ਕਰਨੀ ਹੈ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ 92 ਵਿਧਾਇਕਾਂ ਦੇ ਨਾਲ ਵੱਡੀ ਬਹੁਮਤ ਲੈ ਕੇ 2022 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਨੇ ਬਣਾਈ ਸੀਗੀ। ਉਹਦੇ ਵਿੱਚੋਂ ਜਦੋਂ 2024 ਦੇ ਵਿੱਚ ਇਹਨਾਂ ਨੇ ਕੁਝ ਆਪਣੇ ਜਿਹੜੇ ਮੰਤਰੀ ਤੇ ਕੁਝ ਵਿਧਾਇਕਾਂ ਨੂੰ ਇਹਨਾਂ ਨੇ ਬਣਾ ਦਿੱਤਾ ਲੋਕ ਸਭਾ ਦਾ ਉਮੀਦਵਾਰ। ਹੁਣ ਜਦੋਂ ਕੱਲ ਚੋਣ ਨਤੀਜੇ ਆਏ ਆ ਤਾਂ ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿ 92 ਦੇ ਵਿੱਚੋਂ 62 MLA ਜਿਹੜੇ ਆ ਉਹ ਆਪਣਾ ਵਿਧਾਨ ਸਭਾ ਹਲਕਾ ਬਚਾ ਨਹੀਂ ਸਕੇ ਤੇ 10 ਮੰਤਰੀ ਪੰਜਾਬ ਸਰਕਾਰ ਦੇ ਉਹ ਵੀ ਆਪਣਾ ਵਿਧਾਨ ਸਭਾ ਹਲਕਾ ਹਾਰ ਗਏ ਆ। ਹੁਣ ਇਹ ਜਿਹੜੇ 10 ਮੰਤਰੀ ਵਿਧਾਨ ਸਭਾ ਹਲਕਾ ਹਾਰੇ ਆ, ਇਹਨਾਂ ਦੇ ਬਾਰੇ ਮੈਂ ਤੁਹਾਨੂੰ ਪੂਰੀ ਤਫਸੀਲ ਦੇ ਨਾਲ ਦੱਸਦਾ। ਗੱਲ ਆਪਾਂ ਸ਼ੁਰੂ ਕਰਦੇ ਆ ਜਿੱਥੋਂ ਵਿਵਾਦ ਦਾ ਮੁੱਢ ਬੱਝਿਆ, ਉਹ ਹਲਕਾ ਹੈਗਾ ਜੀ ਪੱਟੀ। ਪੱਟੀ ਹਲਕਾ ਪੈਂਦਾ ਤਰਨਤਾਰਨ ਦੇ ਵਿੱਚ ਤੇ ਪੱਟੀ ਹਲਕੇ ਤੋਂ ਵਿਧਾਇਕ ਨੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਤੇ ਟਰਾਂਸਪੋਰਟ ਮੰਤਰੀ ਨੇ। ਜਦੋਂ ਇਹ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਉਸੇ ਦੌਰਾਨ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਇਹ ਸ਼ਬਦਾਂ ਦੀ ਮਰਿਆਦਾ ਭੁੱਲ ਜਾਂਦੇ ਆ ਤੇ ਰਾਮਗੜੀਆ ਭਾਈਚਾਰਾ ਤੇ ਸੁਨਿਆਰਾ ਭਾਈਚਾਰਾ ਬਾਰੇ ਜਿਹੜਾ ਇਹ ਕੋਈ ਟਿੱਪਣੀ ਕਰ ਦਿੰਦੇ ਆ, ਜਿਸ ਤੋਂ ਬਾਅਦ ਉਹ ਨਾਰਾਜ਼ ਹੋ ਜਾਂਦੇ ਆ। ਜਦੋਂ 4 ਜੂਨ ਨੂੰ ਨਤੀਜੇ ਆਉਂਦੇ ਆ ਤਾਂ ਅੰਮ੍ਰਿਤਪਾਲ ਸਿੰਘ ਬਤੌਰ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਤੋਂ ਬਾਜੀ ਮਾਰ ਜਾਂਦੇ ਆ ਤੇ 1,97,000 ਵੋਟਾਂ ਦੇ ਫਰਕ ਦੇ ਨਾਲ ਉਹ ਜਿੱਤਦੇ ਆ, ਵੱਡੀ ਲੀਡ ਲੈ ਕੇ ਜਾਂਦੇ ਆ। ਪੰਜਾਬ 'ਚ ਸਭ ਤੋਂ ਵੱਡੀ ਲੀਡ ਉਹਨਾਂ ਨੇ ਲਈ ਆ। ਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਜਿੱਥੇ ਇਹ ਲੋਕ ਸਭਾ ਹਾਰਦੇ ਆ, ਉੱਥੇ ਹੀ ਆਪਣਾ ਇਹ ਵਿਧਾਨ ਸਭਾ ਹਲਕਾ ਪੱਟੀ ਵੀ ਹਾਰ ਜਾਂਦੇ ਆ। ਤੇ ਹੁਣ ਸਰਕਾਰ ਦੇਖੋ ਇਹਨਾਂ ਨੂੰ ਮੰਤਰੀ ਪਦ ਤੇ ਬਣਾਈ ਰੱਖਦੀ ਆ ਤੇ ਜਾਂ ਫਿਰ ਪੰਜਾਬ ਨੂੰ ਨਵੇਂ ਟਰਾਂਸਪੋਰਟ ਮੰਤਰੀ ਮਿਲਣਗੇ, ਕਿਉਂਕਿ 92 ਵਿਧਾਇਕ ਤਾਂ ਅਜੇ ਚਲੋ ਹੈ ਹੀ ਆ। ਅਗਲੀ ਗੱਲ ਆਪਾਂ ਕਰਦੇ ਆ ਚੇਤਨ ਸਿੰਘ ਜੌੜਾ ਮਾਜਰਾ ਹੋਣਾਂ ਦੀ। ਉੱਦਾਂ ਤੇਜ਼ ਤਰਾਰ ਨੇ, ਇਮਾਨਦਾਰ ਸਾਰੇ ਹੀ ਨੇ ਲਗਭਗ, ਪਰ ਚੇਤਨ ਸਿੰਘ ਜੌੜਾ ਮਾਜਰਾ ਜਿਹੜੇ ਆ ਇਹ ਆਪਣਾ ਹਲਕਾ ਸਮਾਣਾ ਹਾਰ ਗਏ। ਪਟਿਆਲਾ ਜ਼ਿਲ੍ਹਾ ਦੇ ਵਿੱਚ ਇਹ ਹਲਕਾ ਪੈਂਦਾ ਤੇ ਚੇਤਨ ਸਿੰਘ ਜੌੜਾ ਮਾਜਰਾ ਸਮਾਣਾ ਹਾਰ ਜਾਂਦੇ ਆ। ਅਗਲੀ ਗੱਲ ਕਰਦੇ ਆ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣ ਵਾਲੇ ਗੁਰਮੀਤ ਸਿੰਘ ਖੁੱਡੀਆਂ ਲੰਬੀ ਹਲਕੇ ਤੋਂ ਜਿੱਤੇ ਸੀਗੇ 2022 ਦੇ ਵਿੱਚ ਤੇ ਆ 4 ਜੂਨ ਨੂੰ ਇਹ ਆਪਣਾ ਲੰਬੀ ਹਲਕਾ ਹਾਰ ਜਾਂਦੇ ਆ। ਪੰਜਾਬ ਸਰਕਾਰ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਜਦੋਂ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਇਹਨਾਂ ਦਾ ਵਿਰੋਧ ਬੜਾ ਹੋ ਰਿਹਾ ਸੀ, ਕਿਸਾਨ ਜਿਹੜੇ ਆ ਉਹ ਮੁਆਵਜ਼ੇ ਦੀਆਂ ਗੱਲਾਂ ਕਰਦੇ ਸੀਗੇ, ਪਰ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਦਾ ਇੱਕ ਆਪਣਾ ਅਕਸ ਬਹੁਤ ਵਧੀਆ, ਬਾਵਜੂਦ ਇਸ ਦੇ ਭਗਵੰਤ ਮਾਨ ਦੀ ਕਿੱਕਲੀ ਜਿਹੜੀ ਆ ਉਹ ਕੰਮ ਨਹੀਂ ਕੀਤੀ ਤੇ ਗੁਰਮੀਤ ਸਿੰਘ ਖੁੱਡੀਆਂ ਜਿੱਥੇ ਲੋਕ ਸਭਾ ਚੋਣਾਂ ਹਾਰਦੇ ਆ ਉੱਥੇ ਹੀ ਆਪਣਾ ਲੰਬੀ ਵਿਧਾਨ ਸਭਾ ਹਲਕਾ ਜਿਹੜਾ ਇਹ ਉਹ ਵੀ ਹਾਰ ਜਾਂਦੇ ਆ। ਹੁਣ ਗੱਲ ਕਰਦੇ ਆ ਸੱਜਰੇ ਵਿਆਹੇ ਜਾਣ ਵਾਲੇ ਅਨਮੋਲ ਗਗਨਮਾਨ ਹੋਣਾਂ ਦੀ। ਅਨਮੋਲ ਗਗਨਮਾਨ ਜਿਹੜੇ ਆ ਇਹ ਸੈਰ ਸਪਾਟਾ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ ਤੇ ਖਰੜ ਤੋਂ ਵਿਧਾਇਕ ਨੇ।
ਅਨਮੋਲ ਗਗਨਮਾਨ ਜਿਹੜੇ ਆ, ਇਹ ਵੀ ਆਪਣਾ ਹਲਕਾ ਖਰੜ ਹਾਰ ਗਏ ਨੇ। ਇਹ ਵੀ ਨਾ ਤਾਂ ਆਪਣੇ ਉਮੀਦਵਾਰ ਨੂੰ ਜਿਹੜਾ ਵਾ ਉਹ ਜਿਤਾ ਜ਼ਰੂਰ ਸਕੇ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਹੋਣਾਂ ਨੂੰ, ਪਰ ਇਹ ਆਪਣਾ ਹਲਕਾ ਜਿਹੜਾ ਇਹ ਖਰੜ ਹਾਰ ਜਾਂਦੇ ਆ। ਹੁਣ ਅਗਲੀ ਗੱਲ ਕਰਦੇ ਆ ਬ੍ਰਹਮ ਸ਼ੰਕਰ ਜ਼ਿੰਪਾ ਹੋਣਾਂ ਦੀ। ਬ੍ਰਹਮ ਸ਼ੰਕਰ ਜ਼ਿੰਪਾ ਜਿਹੜੇ ਆ, ਇਹ ਰੈਵਨਿਊ ਮਿਨਿਸਟਰ ਨੇ ਪੰਜਾਬ ਦੇ। ਹੁਸ਼ਿਆਰਪੁਰ ਤੋਂ ਇਹ ਆਉਂਦੇ ਨੇ ਤੇ ਹੁਸ਼ਿਆਰਪੁਰ ਸੀਟ ਭਾਵੇਂ ਆਮ ਆਦਮੀ ਪਾਰਟੀ ਜਿੱਤ ਜਾਂਦੀ ਆ, ਡਾਕਟਰ ਚੱਬੇਵਾਲ ਜਿੱਤ ਜਾਂਦੇ ਆ, ਪਰ ਹੁਸ਼ਿਆਰਪੁਰ ਵਾਲੀ ਸੀਟ ਜਿਹੜੀ ਆ ਉਹ ਬ੍ਰਹਮ ਸ਼ੰਕਰ ਜ਼ਿੰਪਾ ਜਿਹੜੇ ਆ ਇਹ ਹਾਰ ਜਾਂਦੇ ਆ। ਅਗਲੀ ਗੱਲ ਆਪਾਂ ਕਰਦੇ ਆ ਵਿਵਾਦਿਤ ਲਾਲ ਚੰਦ ਕਟਾਰੂ ਚੱਕ ਹੋਣਾਂ ਦੀ। ਭੋਆ ਵਿਧਾਨ ਸਭਾ ਹਲਕਾ, ਜ਼ਿਲ੍ਹਾ ਗੁਰਦਾਸਪੁਰ। ਇੱਕ ਤਾਂ ਇਹ ਲੋਕ ਸਭਾ ਗੁਰਦਾਸਪੁਰ ਹਾਰ ਜਾਂਦੇ ਆ, ਉੱਥੋਂ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਆ ਉਹ ਵੱਡੇ ਮਾਰਜਨ ਨਾਲ ਜਿੱਤਦੇ ਆ, ਸ਼ੈਰੀ ਕਲਸੀ ਹਾਰਦੇ ਆ। ਹਾਲਾਂਕਿ ਸ਼ੈਰੀ ਕਲਸੀ ਜਿਹੜੇ ਸੀਗੇ ਉਹ ਤਾਂ ਕੰਪੀਟੀਸ਼ਨ 'ਚ ਦਿਸੇ ਨਹੀਂ, ਕੰਪੀਟੀਸ਼ਨ ਦੇ ਵਿੱਚ ਦਿਨੇਸ਼ ਸਿੰਘ ਬੱਬੂ ਸੀਗੇ, ਪਰ ਕਟਾਰੂ ਚੱਕ ਜਿਹੜੇ ਆ ਇਹ ਆਪਣਾ ਵਿਧਾਨ ਸਭਾ ਹਲਕਾ ਵੀ ਹਾਰਦੇ ਆ ਤੇ ਇਹ ਵੀ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ। ਅਗਲੀ ਵਾਰੀ ਆਉਂਦੀ ਹੈ ਜੀ ਕਰਤਾਰਪੁਰ। ਜਲੰਧਰ ਦੀਆਂ 9 ਵਿਧਾਨ ਸਭਾ ਹਲਕਿਆਂ ਚੋਂ ਇੱਕ ਹਲਕਾ ਇਹ ਰਿਜ਼ਰਵ ਵੀ ਹੈ, ਵੈਸੇ ਜਲੰਧਰ ਲੋਕ ਸਭਾ ਸੀਟ ਵੀ ਰਿਜ਼ਰਵ ਹੈ। ਬਲਕਾਰ ਸਿੰਘ ਦੀ ਵੀ ਇੱਕ ਵਿਵਾਦਤ ਸੀਡੀ ਜਿਹੜੀ ਆ ਉਹ ਆਈ, ਉਹਦੇ ਬਾਰੇ ਪੁਸ਼ਟੀ ਕਿਸੇ ਵੱਲੋਂ ਨਹੀਂ ਕੀਤੀ ਗਈ, ਆਪਾਂ ਵੀ ਨਹੀਂ ਕਰਦੇ, ਪਰ ਉਸ ਸੀਡੀ ਦੇ ਨਾਲ ਉਹਨਾਂ ਦਾ ਜਿਹੜਾ ਨਾਤਾ ਜ਼ਰੂਰ ਜੁੜ ਗਿਆ ਉਸ ਵੀਡੀਓ ਕਲਿੱਪ ਦੇ ਨਾਲ। ਬਲਕਾਰ ਸਿੰਘ ਜਿਹੜੇ ਆ ਇਹ ਲੋਕਲ ਬਾਡੀਜ਼ ਮਿਨਿਸਟਰ ਨੇ, ਲਗਭਗ ਮੁੱਖ ਮੰਤਰੀ ਦੇ ਬਰਾਬਰ ਦਾ ਇਹ ਰੈਂਕ ਹੁੰਦਾ, ਪਰ ਇਹ ਵੀ ਹਾਰ ਜਾਂਦੇ ਆ ਕਰਤਾਰਪੁਰ ਤੋਂ। ਇਹ ਮੰਤਰੀ ਨੇ ਲੋਕਲ ਬਾਡੀਜ਼, ਇਹ ਵੀ ਹਾਰ ਗਏ। ਅਗਲਾ ਨਾਮ ਆਉਂਦਾ ਡਾਕਟਰ ਬਲਜੀਤ ਕੌਰ ਹੋਣਾਂ ਦਾ। ਡਾਕਟਰ ਬਲਜੀਤ ਕੌਰ ਜਿਹੜੇ ਆ ਇਹ ਮਲੋਟ ਤੋਂ ਮਿਨਿਸਟਰ ਨੇ, ਵਿਧਾਇਕ ਨੇ ਤੇ ਇਹ ਹਲਕਾ ਪੈਂਦਾ ਫਿਰੋਜ਼ਪੁਰ ਦੇ ਵਿੱਚ। ਹਾਲਾਂਕਿ ਫਿਰੋਜ਼ਪੁਰ ਤੋਂ ਕਾਕਾ ਬਰਾੜ ਨੇ ਕੰਪੀਟੀਸ਼ਨ ਪੂਰਾ ਦਿੱਤਾ ਸ਼ੇਰ ਸਿੰਘ ਘੁਬਾਇਆ ਨੂੰ। ਸ਼ੇਰ ਸਿੰਘ ਘੁਬਾਇਆ ਜਿਹੜੇ ਆ 3200 ਵੋਟ ਦੇ ਨਾਲ ਜਿੱਤੇ ਆ ਲਗਭਗ, ਪਰ ਜਿਹੜੇ ਬਲਜੀਤ ਕੌਰ ਨੇ, ਡਾਕਟਰ ਬਲਜੀਤ ਕੌਰ, ਇਹ ਹਾਰ ਜਾਂਦੇ ਆ, ਯਾਨੀ ਕਿ ਆਪਣਾ ਵਿਧਾਨ ਸਭਾ ਹਲਕਾ ਇਹ ਹਾਰ ਗਏ ਆ। ਫੇਰ ਵਾਰੀ ਆਉਂਦੀ ਆ ਜ਼ਿਲ੍ਹਾ ਪਟਿਆਲਾ, ਯਾਨੀ ਕਿ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਸਿੰਘ ਹੋਣਾਂ ਦੀ। ਡਾਕਟਰ ਬਲਬੀਰ ਸਿੰਘ ਪਟਿਆਲਾ ਦਿਹਾਤੀ ਤੋਂ ਵਿਧਾਇਕ ਨੇ। ਪੰਜਾਬ ਸਰਕਾਰ ਦੇ ਵਿੱਚ ਅਹਿਮ ਮਹਿਕਮਾ ਸਿਹਤ ਦਾ ਮਹਿਕਮਾ, ਜਿਹਦੇ ਬਾਰੇ ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਵੀ ਅਸੀਂ ਆਮ ਆਦਮੀ ਕਲੀਨਿਕ ਖੋਲ੍ਹ ਦਿੱਤੇ, ਮੈਡੀਕਲ ਸੇਵਾਵਾਂ ਦੇ ਵਿੱਚ ਅਸੀਂ ਬਹੁਤ ਸਾਰਾ ਕੰਮ ਕੀਤਾ, ਉਸ ਮਹਿਕਮੇ ਦੇ ਮੰਤਰੀ ਨੇ ਤੇ ਇੱਕ ਤਾਂ ਇਹ ਲੋਕ ਸਭਾ ਚੋਣ ਹਾਰਦੇ ਨੇ ਤੇ ਨਾਲ ਦੀ ਨਾਲ ਹੀ ਇਹ ਪਟਿਆਲਾ ਦਿਹਾਤੀ ਦਾ ਹਲਕਾ ਵੀ ਆਪਣਾ ਹਾਰ ਗਏ। ਹੁਣ ਅਗਲਾ ਹਲਕਾ ਖਡੂਰ ਸਾਹਿਬ। ਖਡੂਰ ਸਾਹਿਬ ਹਲਕੇ ਦੇ ਵਿੱਚ ਪੈਂਦਾ ਹਲਕਾ ਜੰਡਿਆਲਾ ਗੁਰੂ। ਜੰਡਿਆਲਾ ਗੁਰੂ ਤੋਂ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਨੇ, ਇਹਨਾਂ ਕੋਲ ਇਲੈਕਟ੍ਰਿਸਿਟੀ ਡਿਪਾਰਟਮੈਂਟ ਆ, ਇਹ ਵੀ ਹਾਰ ਜਾਂਦੇ ਨੇ। ਵੈਸੇ ਖਡੂਰ ਸਾਹਿਬ ਤੋਂ ਜੇ ਦੇਖਿਆ ਜਾਵੇ ਤਾਂ ਦੋ ਮੰਤਰੀ ਹਾਰੇ ਆ, ਇੱਕ ਲਾਲਜੀਤ ਸਿੰਘ ਭੁੱਲਰ ਹਾਰਦੇ ਆ ਤੇ ਦੂਜੇ ਪਾਸੇ ਹਰਭਜਨ ਸਿੰਘ ਈਟੀਓ, ਦੋ ਮੰਤਰੀ ਹਾਰੇ ਆ। ਉੱਦਾਂ ਜ਼ੀਰੇ ਤੋਂ ਵੀ ਹਾਰੇ ਆਏ, ਕਿਉਂਕਿ ਜ਼ੀਰਾ ਵੀ ਇਹਦੇ ਵਿੱਚ ਹੀ ਪੈਂਦਾ ਤੇ ਜ਼ੀਰੇ ਤੋਂ ਵੀ ਇਹਨਾਂ ਦੇ ਜਿਹੜੇ ਵਿਧਾਇਕ ਨੇ ਉਹ ਵੀ ਆਪਣਾ ਵਿਧਾਨ ਸਭਾ ਹਲਕਾ ਬਚਾ ਨਹੀਂ ਸਕੇ।
ਇੱਕ ਗੱਲ ਜਿਹੜੀ ਸੰਤੁਸ਼ਟੀ ਕਹਿ ਸਕਦੇ ਆ ਆਮ ਆਦਮੀ ਪਾਰਟੀ ਵਾਸਤੇ, ਹਾਲਾਂਕਿ ਚਿੰਤਾ ਦਾ ਵਿਸ਼ਾ ਤਾਂ ਹੈ ਹੀ ਆ, 62 ਤੁਹਾਡੇ ਵਿਧਾਇਕ ਹਾਰ ਗਏ ਆ, ਜਿਨ੍ਹਾਂ ਵਿੱਚੋਂ 10 ਤੁਹਾਡੇ ਜਿਹੜੇ ਆ ਮੰਤਰੀ ਸੀਗੇ, ਪਰ ਜਿਹੜੀ ਵੋਟ ਪਰਸੈਂਟੇਜ ਹੈ ਉਹ ਲਗਭਗ ਬਰਾਬਰ ਹੀ ਆ। ਕਾਂਗਰਸ ਨੇ ਵੀ 26 ਇਸ਼ਾਰੀਆ ਕੁਛ ਜਿਹੜੀ ਆ ਉਹ ਪਰਸੈਂਟੇਜ ਹਾਸਲ ਕੀਤੀ ਆ ਚੋਣਾਂ ਦੇ ਵਿੱਚ, ਤੇ ਆਮ ਆਦਮੀ ਪਾਰਟੀ ਨੇ ਵੀ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ 26 ਇਸ਼ਾਰੀਆ ਕੁਛ ਪਰਸੈਂਟੇਜ ਹਾਸਲ ਕੀਤੀ ਆ। ਵਿਧਾਨ ਸਭਾ ਚੋਣਾਂ ਦੇ ਵਿੱਚ ਇਹਨਾਂ ਕੋਲ 42.9 ਮੇਰਾ ਖਿਆਲ ਜਿਹੜੀ ਆ ਇਹ ਪਰਸੈਂਟੇਜ ਸੀਗੀ। ਪਰ ਕਿਤੇ ਨਾ ਕਿਤੇ ਸੋਚ ਦਾ ਵਿਸ਼ਾ, ਇਹਨਾਂ ਨੂੰ ਮੰਥਨ ਕਰਨਾ ਪੈਣਾ ਜੇ ਇਹਨਾਂ ਨੇ 2027 ਦੀਆਂ ਚੋਣਾਂ ਇਦਾਂ ਹੀ ਲੜਨੀਆਂ, ਕਿਉਂਕਿ ਹੁਣ ਜਿਹੜੀ ਇੱਕੋ ਵੇਵ ਬਣੀ ਸੀ 2022 ਦੇ ਵਿੱਚ ਉਹ ਤਾਂ ਰਹੀ ਨਹੀਂ। ਆਮ ਆਦਮੀ ਪਾਰਟੀ ਨੂੰ ਆਪਣੇ ਜਿਹੜੇ ਪੂਰੇ ਕਾਡਰ ਦੇ ਉੱਤੇ ਇੱਕ ਵਾਰ ਫੇਰ ਤੋਂ ਮੰਥਨ ਕਰਨਾ ਪੈਣਾ, ਬਹਿਣਾ ਪੈਣਾ ਵੀ ਕਿੱਥੇ ਕਮੀਆਂ ਖਾਮੀਆਂ ਰਹਿ ਗਈਆਂ ਵੀ ਲੋਕ ਸਾਡੇ ਤੋਂ ਜਿਹੜਾ ਉਹ ਮੁਖੜਾ ਫੇਰ ਗਏ। ਹੁਣ ਆਮ ਆਦਮੀ ਪਾਰਟੀ ਕਿੱਦਾਂ ਪੂਰੇ ਕਾਡਰ ਨੂੰ ਰਿਵਾਈਵ ਕਰਦੀ ਹੈ? ਪਹਿਲਾਂ ਤਾਂ ਜਿਹੜੇ ਦਲ ਬਦਲੂ ਹੈ ਇਹਨਾਂ ਬਾਰੇ ਇਹਨਾਂ ਨੂੰ ਵਿਚਾਰ ਕਰਨਾ ਪੈਣਾ। ਹੁਣ ਜੇ ਕਿਤੇ ਕੇਂਦਰ ਦੇ ਵਿੱਚ ਸਰਕਾਰ ਬਣ ਜਾਂਦੀ ਹੈ ਇੰਡੀਆ ਗੱਠਜੋੜ ਦੀ, ਤਾਂ ਫਿਰ ਡਾਕਟਰ ਚੱਬੇਵਾਲ ਜਿਹੜੇ ਕਾਂਗਰਸ ਛੱਡ ਕੇ ਜਿੱਤੇ ਨੇ, ਖੈਰ ਹੈ ਤਾਂ ਅਲਾਇੰਸ ਹੀ ਆ, ਪਰ ਕਿਤੇ ਉਹਨਾਂ ਦਾ ਮਨ ਨਾ ਬਦਲ ਜਾਵੇ ਵੀ ਯਾਰ ਠੀਕ ਆ, ਆਪਾਂ ਹੈ ਤੇ ਪੁਰਾਣੇ ਕਾਂਗਰਸੀ ਆ, ਆਪਾਂ ਕਾਂਗਰਸ ਦੇ ਹੀ ਹੋ ਜਾਂਦੇ ਆ। ਸੋ ਕਿਤੇ ਨਾ ਕਿਤੇ ਹੁਣ ਇਹਨਾਂ ਨੂੰ ਬਹੁਤ ਜਿਹੜਾ ਵਾ ਉਹ ਕੰਮ ਕਰਨਾ ਪੈਣਾ ਸੰਗਠਨ ਦੇ ਉੱਤੇ, ਕਿਉਂਕਿ ਪਹਿਲਾਂ ਲੋਕ ਜੋ ਗੱਲਾਂ ਕਰ ਰਹੇ ਆ ਬਿਲਕੁਲ ਦਰੁਸਤ ਹੈ ਕਿ 2022 ਦੇ ਵਿੱਚ ਇੱਕ ਹਵਾ ਸੀਗੀ, ਲੋਕਾਂ ਨੇ ਦੇਖਿਆ ਨਹੀਂ ਵੀ ਉਮੀਦਵਾਰ ਕੌਣ ਹੈ, ਲੋਕਾਂ ਨੇ ਬਸ ਝਾੜੂ ਵਾਲਾ ਬਟਨ ਨੱਪਿਆ। ਔਰ ਹੁਣ ਇਦਾਂ ਪ੍ਰਤੀਤ ਹੁੰਦਾ ਵੀ ਨਾ ਤਾਂ ਭਗਵੰਤ ਮਾਨ ਫੈਕਟਰ ਕੰਮ ਕੀਤਾ, ਨਾ ਅਰਵਿੰਦ ਕੇਜਰੀਵਾਲ ਵਾਲਾ ਫੈਕਟਰ ਕੰਮ ਕੀਤਾ, ਕਿਉਂਕਿ ਦੋ ਵਿਧਾਨ ਸਭਾ ਹਲਕਿਆਂ ਤੋਂ ਤਾਂ ਆਜ਼ਾਦ ਹੀ ਜਿੱਤ ਗਏ ਆ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿੱਤਦੇ ਆ ਤੇ ਨਾਲ ਦੀ ਨਾਲ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤਦੇ ਆ ਔਰ ਬਹੁਤ ਵੱਡੀ ਲੀਡ ਦੇ ਨਾਲ ਜਿੱਤਦੇ ਆ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਬਹੁਤ ਸਾਰਾ ਕੰਮ ਪਾਰਟੀ ਪੱਧਰ ਦੇ ਉੱਤੇ ਕਰਨਾ ਪੈਣਾ, ਕਾਡਰ ਦੇ ਉੱਤੇ ਕਰਨਾ ਪੈਣਾ, ਤਾਂ ਜੋ 2027 ਦੇ ਵਿੱਚ ਜਦੋਂ ਚੋਣਾਂ ਹੋਣਗੀਆਂ, ਉਸ ਤੋਂ ਪਹਿਲਾਂ ਹਾਲਾਂਕਿ ਪੰਚਾਇਤੀ ਚੋਣਾਂ ਆ ਜਾਣੀਆਂ ਨੇ, ਉਸ ਤੋਂ ਪਹਿਲਾਂ ਕਾਰਪੋਰੇਸ਼ਨ ਇਲੈਕਸ਼ਨ ਆ ਜਾਣੇ ਆ, ਉਹਦੇ ਵਿੱਚ ਵੀ ਇਹਨਾਂ ਵਾਸਤੇ ਜਿਹੜੀ ਟਫ ਫਾਈਟ ਹੋਏਗੀ। ਪਰ ਇਹਨਾਂ ਨੂੰ ਮੰਥਨ ਕਰਨਾ ਪੈਣਾ ਜੇ ਇਹਨਾਂ ਨੇ ਪੋਲੀਟੀਕਲੀ ਸਰਵਾਈਵ ਕਰਨਾ, ਨਹੀਂ ਤੇ ਲੋਕ ਜਿਹੜੇ ਆ ਉਹਨਾਂ ਨੇ ਬਰਾਬਰ ਬਰਾਬਰ ਲਿਆ ਕੇ ਕੰਮ ਖੜਾ ਕਰ ਦਿੱਤਾ। 26% ਕਾਂਗਰਸ ਨੂੰ ਵੋਟ ਪਈ ਆ, 26 ਕੀ ਇਹਨਾਂ ਨੂੰ ਪਈ ਆ, ਉਹ 42.9 ਵਾਲਾ ਹੁਣ ਜਿਹੜਾ ਜਾਦੂ ਨਹੀਂ ਚੱਲਿਆ। ਸੋ ਇਸ ਕਰਕੇ ਇਹ ਹੁਣ ਆਪਣੀ ਪਾਰਟੀ ਪੱਧਰ ਦੇ ਉੱਤੇ ਕੀ ਬਦਲਾਅ ਕਰਦੇ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਇਹ ਸਾਰੇ ਚੋਣ ਨਤੀਜਿਆਂ ਤੋਂ ਇੱਕ ਗੱਲ ਸਾਫ਼ ਹੋ ਗਈ ਹੈ ਕਿ ਆਮ ਆਦਮੀ ਪਾਰਟੀ ਦਾ ਜਾਦੂ ਜਿਹੜਾ ਉਹ ਨਹੀਂ ਚੱਲਿਆ।
Subscribe to One India channel and never miss an update.